ਜੈ ਸ਼੍ਰੀ ਰਾਮ ਮੈਂ ਗਗਨ ਪਲਾਇਆ ਉੱਤਰ ਭਾਰਤ ਪ੍ਰੈਜ਼ੀਡੈਂਟ ਬਜਰੰਗ ਦਲ ਹਿੰਦੁਸਤਾਨ ਨੂੰ ਜਿਹੜਾ ਕਿ ਅੱਜ ਤੇ ਸ਼ਰਮਾ ਜੀ ਨੂੰ ਜਿਹੜਾ ਕਿ ਸਿਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਬਜਰੰਗ ਦਲ ਹਿੰਦੁਸਤਾਨ ਵੱਲੋਂ ਸਾਡੀ ਟੀਮ ਵੱਲੋਂ ਜਿਹੜਾ ਕਿ ਆਪਣੇ ਜੇ ਚੰਦਰਕਾਂਤ ਮਾਇਨ ਜੀ ਜਿਹੜੇ ਪੰਜਾਬ ਪ੍ਰਧਾਨ ਉਹਨਾਂ ਇਸਾਈ ਟੀਮ ਉਹਨਾਂ ਨੇ ਆਪਣੇ ਜ਼ਿਲ੍ਹੇ ਦੀ ਟੀਮ ਜਰੀਏ ਤਿਆਰ ਕਰ ਰਹੇ ਨੇ ਜ਼ਿਲ੍ਹੇ ਹਰ ਜ਼ਿਲ੍ਹੇ ਦੇ ਵਿੱਚ ਜਾ ਜਾ ਕੇ ਉਹਨਾਂ ਜਿਤਿਆ ਕਰ ਰਹੇ ਨੇ ਜਿਹੜਾ ਕਿ ਆਪਾਂ ਸਨਾਪਨਧਰੰ ਦਾ ਜੀ ਕੰਮ ਕਰਨਾ ਆਪਾਂ ਜਿਹੜਾ ਕਿ ਸਾਰੀ ਜ਼ਿੰਮੇਵਾਰੀਆਂ ਆਪਾਂ ਇਹ ਦਿੱਤੀਆਂ ਨੇ ਜਿਹਦੀ ਕਿ ਲੋਕੀ ਗਾਇਆਂ ਜਿਹੜੀਆਂ ਕੀ ਲੈ ਕੇ ਜਾ ਰਹੇ ਨੇ ਆਪਾਂ ਉਸ ਚੀਜ਼ਾਂ ਦਾ ਵੀ ਆਪਾਂ ਕਰਨੇ ਵੀ ਜੋ ਸਾਡੀ ਮਾਤਾ ਹੈ ਆਪਾਂ ਉਹਦੇ ਅਕੋਰਡਿੰਗ ਆਪਾਂ ਇੱਕ ਸੇਵਾ ਕਰਦੇ ਆ ਤੇ ਆਪਾਂ ਉਸ ਚੀਜ਼ ਤੋਂ ਵੀ ਆਪਾਂ ਸਾਰਿਆਂ ਨੂੰ ਇੱਕ ਨਸ਼ੇ ਨੂੰ ਜਿਹੜੇ ਕਿ ਨਸ਼ੇ ਦੇ ਵਿੱਚ ਲੋਕੀ ਜਾ ਰਹੇ ਨੇ ਆਪਾਂ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਾ ਰਹੇ ਆ ਉਹ ਬੰਦਿਆਂ ਨੂੰ ਸਾਰੇ ਸੰਗਠਨ ਦੇ ਨਾਲ ਆਪਾਂ ਜੋੜ ਰਹੇ ਆ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਚੰਦਰ ਗੰਦਮਾ ਹੋ ਜੈਨਾ ਮੇ ਕੋ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਆ ਬੇਰੰਗ ਦਲ ਹਿੰਦੁਸਤਾਨ ਦੇ ਵਿੱਚ ਅੱਜ ਅਸੀਂ ਗੁਰਦਾਸਪੁਰ ਕੋਰਟ ਕੰਪਲੈਕਸ ਦੇ ਵਿੱਚ ਇਕੱਠੇ ਹੋਏ ਆ ਸਾਡੇ ਸਾਥੀ ਨੇ ਹਿਤੇਸ਼ ਸ਼ਰਮਾ ਜੀ ਐਡਵੋਕੇਟ ਜੀ ਅਸੀਂ ਇਹਨਾਂ ਨੂੰ ਅੱਜ ਗੁਰਦਾਸਪੁਰ ਦੇ ਵਿੱਚ ਬਜਰੰਗਦਲ ਹਿੰਦੁਸਤਾਨ ਦੇ ਸੰਗਠਨ ਦੇ ਵਿੱਚ ਅਸੀਂ ਇਹਨਾਂ ਨੂੰ ਸਿਟੀ ਪ੍ਰਧਾਨ ਦੀ ਜਿਮੇਵਾਰੀ ਦਿੱਤੀ ਆ ਔਰ ਮੈਨੂੰ ਆਸਾ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਦੀ ਟੀਮ ਬਹੁਤ ਜਲਦੀ ਆਪਣੀ ਨਿਯੁਕਤ ਕਰ ਲੈਣਗੇ ਔਰ ਹਿੰਦੂ ਸਮਾਜ ਲਈ ਗਤੀਵਿਧੀਆਂ ਨੂੰ ਅੱਗੇ ਵਧਾਉਣ ਲਈ ਸਾਡਾ ਸਾਥ ਦੇਣਗੇ ਮੇਰਾ ਨਾਮ ਐਡਵੋਕੇਟ ਤੇਜ ਸ਼ਰਮਾ ਜੀ ਮੈਨੂੰ ਅੱਜ ਬਜਰੰਗਦਲ ਹਿੰਦੁਸਤਾਨ ਚ ਗੁਰਦਾਸਪੁਰ ਦਾ ਪ੍ਰਧਾਨ ਲਾਇਆ ਗਿਆ ਜੀ ਮੈਂ ਤੇਜ ਲੋ ਧੰਨਵਾਦ ਕਰਦਾ ਆਪਣਾ ਚੰਦਰ ਗਾਂਧੂ ਨਾਲ ਦਾ ਸਾਰੀ ਟੀਮ ਮੈਂਬਰ ਦਾ ਜੀ ਇਹਨਾਂ ਨੇ ਮੈਨੂੰ ਜਿੰਮੇਵਾਰੀ ਦਿੱਤੀ ਆ ਜੀ ਮੇਰਾ ਮੋਟੀ ਬ੍ਰੇਕ ਆ ਕਿ ਅੱਗੇ ਹੋਣ ਵਾਲੀ ਜਿੰਨੀਆਂ ਵੀ ਮੀਟਿੰਗਾਂ ਹੋਣਗੀਆਂ ਉਹ ਚ ਇਨੀਸ਼िएट ਲਈ ਜਾਣਗੇ ਤੇ ਆਪਣੀ ਦੂਸਰੀ ਗੱਲ ਨੂੰ ਵਾਤ ਵਾਤ ਚੜਾਵਟ ਆ ਜਾਏਗਾ ਜੈ ਸ਼੍ਰੀ ਰਾਮ